ਲੋਕ ਕਹਿਣਗੇ ਜੱਟ ਤਾਂ ਕਮਲੇ ਹੁੰਦੇ ਆ। ਸਾਰੇ ਜੱਟ ਕਮਲੇ ਨਹੀਂ ਹੁੰਦੇ, ਵਿੱਚ ਜੱਟ ਸਿਆਣੇ ਵੀ ਹੁੰਦੇ ਆ। ਤੁਹਾਨੂੰ ਕਿਸੇ ਸਿਆਣੇ ਜੱਟ ਦੀ ਕਹਾਣੀ ਸੁਣਾਉਣੇ ਆ, ਤੁਹਾਡਾ ਹੱਸ ਹੱਸ ਕੇ ਨਾ ਢਿੱਡ ਦੁਖਣ ਲੱਗ ਜੂ ਬਾਈ, ਧਿਆਨ ਨਾਲ ਸੁਣਿਓ। ਕਹਿੰਦੇ ਇੱਕ ਵਾਰ ਨਾ ਬਾਈ ਕੋਈ ਬੰਦਾ ਕਿਸੇ ਦੀਆਂ ਗੱਲਾਂ 'ਚ ਆ ਗਿਆ। ਅੱਛਾ। ਉਹ ਕਹਿੰਦਾ ਵੀ ਯਾਰ ਤੇਰੀ ਤਾਂ ਘਰੇ ਚੱਲਦੀ ਨਹੀਂ, ਸੋਡੇ ਵਾਲਾ ਘਰੇ ਚੌਧਰ ਕਰਦਾ, ਵੀ ਤੂੰ ਵੀ ਅੱਧ ਦਾ ਮਾਲਕ ਆਂ, ਤੂੰ ਵੀ ਮਾੜਾ ਮੋਟਾ ਘਰੇ ਕਬੀਲਦਾਰੀ ਦੇ ਕੰਮਾਂ 'ਚ ਹਿੱਸਾ ਲਿਆ ਕਰ। ਉਹ ਆ ਕੇ ਲੋਕਾਂ ਦੀਆਂ ਗੱਲਾਂ 'ਚ ਘਰੇ ਲੜ ਪਿਆ, ਕਹਿੰਦਾ ਯਾਰ ਤੁਸੀਂ ਮੇਰੀ ਤਾਂ ਘਰੇ ਗੱਲ ਹੀ ਨਹੀਂ ਗੌਲਦੇ, ਮੈਨੂੰ ਤਾਂ ਪੁੱਛਦੀ ਨਹੀਂ ਕੋਈ। ਉਹ ਕਹਿੰਦਾ ਵੀ ਜਿਹੜਾ ਵੱਛਾ ਵੇਚ ਕੇ ਆਉਣਾ ਕੱਲ੍ਹ ਨੂੰ, ਮੈਂ ਵੇਚ ਕੇ ਆਊਂਗਾ। ਅੱਛਾ। ਉਹਦਾ ਭਾਈ ਸਮਝ ਗਿਆ ਭਾਈ, ਵੱਡਾ ਭਾਈ ਸੀ ਜਿਹੜਾ ਸਿਆਣਾ ਸੀ, ਉਹ ਸਮਝ ਗਿਆ ਵੀ ਇਹ ਲੋਕਾਂ ਦੀਆਂ ਗੱਲਾਂ 'ਚ ਆ ਗਿਆ, ਕਿਸੇ ਦੀ ਉਂਗਲ ਤੇ ਚੜ੍ਹਿਆ ਹੋਇਆ। ਤਾਂ ਉਹ ਬੰਦਾ ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਵੇਚ ਆਈਂ, ਪਰ 10 ਰੁਪਈਆਂ ਦਾ ਵੱਛਾ ਵੇਚ ਕੇ ਆਈਂ। ਅੱਛਾ। ਉਹ ਕਹਿੰਦਾ ਠੀਕ ਆ ਵੀ 10 ਦਾ ਵੇਚ ਆਊਂ ਮੈਂ, ਗੱਲ ਹੀ ਕੋਈ ਨਹੀਂ। ਹੁਣ ਉਹ ਬੰਦਾ ਵਿਚਾਰਾ ਭਗਤ ਸੀ, ਗੱਲਾਂ 'ਚ ਆ ਗਿਆ ਲੋਕਾਂ ਦੀਆਂ 'ਚ। ਉਹ ਜਦੋਂ ਵੱਛਾ ਖੋਲ੍ਹ ਕੇ ਲੈ ਗਿਆ, ਰਾਹ 'ਚ ਤੁਰਿਆ ਜਾਂਦਾ, ਇੱਕ ਠੱਗ ਖੜ੍ਹਾ ਰਾਹ 'ਚ। ਅੱਛਾ। ਠੱਗ ਕਹਿੰਦਾ ਵੀ ਕੱਟਾ ਕਿੰਨੇ ਦਾ ਵੇਚਣਾ? ਉਹ ਕਹਿੰਦਾ ਕੱਟਾ ਕਿਹੜਾ, ਤਾਂ ਵੱਛਾ ਹੈ। ਉਹ ਕਹਿੰਦਾ ਵੱਛਾ ਨਹੀਂ, ਤਾਂ ਕੱਟਾ ਹੈ। ਉਹ ਕਹਿੰਦਾ ਜਾਓ, ਮੈਂ ਨਹੀਂ ਵੇਚਣਾ, ਕਹਿ ਕੇ ਗਾਹਾਂ ਵਗ ਗਿਆ। ਉਸੇ ਟੋਲੇ ਦਾ ਬੰਦਾ ਇੱਕ ਹੋਰ ਗਾਹਾਂ ਖੜ੍ਹਾ। ਅੱਛਾ। ਉਹ ਕਹਿੰਦਾ ਕੱਟਾ ਕਿੰਨੇ ਦਾ ਵੇਚਣਾ? ਉਹ ਕਹਿੰਦਾ ਕੱਟਾ ਨਹੀਂ ਭਾਈ, ਇਹ ਤਾਂ ਵੱਛਾ ਹੈ। ਉਹ ਕਹਿੰਦਾ ਵੱਛਾ ਨਹੀਂ, ਇਹ ਕੱਟਾ ਹੈ। ਉਹ ਕਹਿੰਦਾ ਮੈਂ ਨਹੀਂ ਤੈਨੂੰ ਵੇਚਣਾ। ਅੱਛਾ। ਉਹ ਕਹਿੰਦਾ ਵੀ ਕਮਾਲ ਆ ਯਾਰ, ਹਰੇਕ ਹੀ ਕਹਿੰਦਾ ਮੇਰੇ ਵੱਛੇ ਨੂੰ ਕੱਟਾ ਕਹਿ ਦਿੰਦਾ ਹੈ। ਉਹ ਜਦੋਂ ਮੰਡੀ ਦੇ ਵਿੱਚ ਵੜਨ ਲੱਗਿਆ ਨਾ ਬਾਈ, ਉਸੇ ਟੋਲੇ ਦਾ ਇੱਕ ਠੱਗ ਹੋਰ ਖੜ੍ਹਾ। ਅੱਛਾ। ਜਦੋਂ ਵੜਨ ਲੱਗਿਆ ਮੰਡੀ 'ਚ, ਕਹਿੰਦਾ ਵੀ ਕੱਟਾ ਕਿੰਨੇ ਦਾ ਵੇਚਣਾ? ਉਹ ਕਹਿੰਦਾ ਕੱਟਾ ਨਹੀਂ ਤਾਂ ਵੱਛਾ। ਯਾਰ ਉਹਨੇ ਸੋਚਿਆ ਵੀ ਯਾਰ ਮੈਨੂੰ ਘਰੀਂ ਤਾਂ ਨਹੀਂ ਠੱਗੀ ਮਾਰਤੀ ਮੇਰੇ ਨਾਲ, ਮੈਂ ਪਹਿਲੀ ਵਾਰੀ ਚੀਜ਼ ਵੇਚਣ ਆਇਆ, ਵੀ ਮੈਨੂੰ ਕਿਤੇ ਘਰੀਂ ਠੱਗੀ ਮਾਰਤੀ ਹੋਵੇ ਮੇਰੇ ਨਾਲ, ਮੈਨੂੰ ਘਰੇ ਮੂਰਖ ਬਣਾ ਕੇ ਤੋਰਤਾ ਹੋਵੇ। ਉਹ ਕਹਿੰਦਾ ਫਿਰ ਇਹ ਜਦੋਂ ਇੰਨੇ ਜਾਣੇ ਕਹੀ ਜਾਂਦੇ ਨੇ ਵੀ ਇਹ ਵੱਛਾ ਨਹੀਂ, ਇਹ ਕੱਟਾ ਹੀ ਹੋਊ। ਤਾਂ ਉਹਨੇ ਤਾਂ ਭਾਈ ਲੋਕਾਂ ਦੇ ਮਗਰ ਲੱਗ ਗਿਆ, ਜਦੋਂ ਠੱਗਾਂ ਦੇ ਧੱਕੇ ਚੜ੍ਹ ਗਿਆ। ਉਹ ਕਹਿੰਦਾ ਵੀ ਯਾਰ ਹੈ ਤਾਂ ਕੱਟਾ ਹੀ, ਕਹਿੰਦਾ ਮੈਂ ਵੇਚਣ ਆਇਆ। ਕਹਿੰਦਾ ਕਿੰਨੇ ਦਾ ਵੇਚਣਾ? ਹੁਣ ਘਰੇ ਉਹਨੂੰ ਦੱਸ ਕੇ ਭੇਜਿਆ ਸੀ ਵੀ 10 ਰੁਪਈਆਂ ਤੋਂ ਘੱਟ ਨਾ ਵੇਚੀਂ, ਪੁਰਾਣੇ ਸਮੇਂ ਦੀ ਗੱਲ ਹੈ। ਉਹ ਕਹਿੰਦਾ ਵੀ ਮੈਂ ਤਾਂ 10 ਰੁਪਈਆਂ ਦਾ ਵੇਚਣਾ ਹੈ। ਅੱਛਾ। ਤੇ ਜਦੋਂ ਕਹਿੰਦੇ ਵੀ 10 ਨਹੀਂ ਯਾਰ, ਅਸੀਂ ਤਾਂ 5 ਰੁਪਈਏ ਦੇਵਾਂਗੇ। ਉਹ ਕਹਿੰਦਾ ਚੱਲ ਯਾਰ ਕੱਟਾ ਹੀ ਆ, 5 ਦੇ ਦਿਓ। ਹਾਂ। ਹੁਣ 5 ਰੁਪਈਆਂ ਦਾ ਵੇਚ ਆਇਆ, 5 ਵੀ ਨਕਲੀ ਦੇ ਤੇ। 5 ਰੁਪਈਏ ਵੀ ਨਕਲੀ ਦੇ ਤੇ ਉਹਨੂੰ। ਹਾਂ। ਜਦੋਂ ਆਇਆ ਘਰੇ, ਵੱਡਾ ਭਾਈ ਕਹਿੰਦਾ ਕਿਉਂ ਵੇਚ ਆਇਆ? ਕਹਿੰਦਾ ਵੇਚ ਆਇਆ। ਕਹਿੰਦਾ ਕਿੰਨੇ ਦਾ? ਕਹਿੰਦਾ 5 ਰੁਪਈਆਂ ਦਾ। ਉਹ ਕਹਿੰਦਾ ਤੇਰਾ ਬੇੜਾ ਬਹਿ ਜੇ। ਕਹਿੰਦਾ ਉਹ ਤਾਂ 10 ਰੁਪਈਆਂ ਦਾ ਸੀ। ਉਹ ਕਹਿੰਦਾ ਯਾਰ ਤੁਸੀਂ ਤਾਂ ਮੇਰੇ ਨਾਲ ਘਰੀਂ ਠੱਗੀ ਮਾਰਤੀ, ਉਹ ਵੱਛਾ ਨਹੀਂ ਸੀ, ਉਹ ਤਾਂ ਕੱਟਾ ਸੀ, ਸਾਰਿਆਂ ਨੇ ਮੈਨੂੰ ਕੱਟਾ ਕਿਹਾ ਰਾਹ 'ਚ। ਉਹ ਸਮਝ ਗਿਆ ਵੀ ਇਹ ਤਾਂ ਚੜ੍ਹ ਗਿਆ ਠੱਗਾਂ ਦੇ ਧੱਕੇ। ਜਦੋਂ ਕਹਿੰਦਾ ਲਿਆ 5 ਰੁਪਈਏ ਤਾਂ ਦੇ, ਉਹ ਜਦੋਂ 5 ਫੜਾਏ ਉਹ ਵੀ ਨਕਲੀ। ਤੇ ਜਦੋਂ ਨਕਲੀ ਬਾਈ, ਗਾਹਾਂ ਗੱਲ ਕੀ ਬਣੀ, ਹੁਣ ਕਹਾਣੀ ਦਾ ਸਵਾਦ ਆਊ, ਗੱਲ ਗੌਰ ਨਾਲ ਸੁਣਿਓ। ਹੁਣ ਉਹ ਜਿਹੜਾ ਵੱਡਾ ਸੀ, ਉਹ ਸਿਆਣਾ ਸੀ, ਉਹਨੂੰ ਪਤਾ ਲੱਗ ਗਿਆ ਵੀ ਇਹ ਫਲਾਨੇ ਪਿੰਡ ਦੇ ਜਿਹੜੇ ਠੱਗ ਨੇ ਉਹਨਾਂ ਦੇ ਧੱਕੇ ਚੜ੍ਹਿਆ। ਉਹ ਉਹਨਾਂ ਠੱਗਾਂ ਕੋਲੇ ਜਾ ਵੜਿਆ। ਉਹ ਚਾਰ ਭਾਈ ਸੀ, ਚਾਰੇ ਛੜੇ ਸੀ, ਬੁੜੀਆਂ ਵਾਲੇ ਕੱਪੜੇ ਪਾ ਕੇ ਵਗ ਗਿਆ। ਅੱਛਾ। ਜਦੋਂ ਬੁੜੀਆਂ ਵਾਲੇ ਕੱਪੜੇ ਪਾ ਕੇ ਵਗ ਗਿਆ ਤੇ ਜਾ ਕੇ ਕੁੰਡਾ ਖੜਕਾਇਆ ਉਹਨਾਂ ਦਾ। ਉਹ ਕਹਿੰਦਾ ਵੀ ਐਂ ਕਰਕੇ ਮੈਂ ਤਾਂ ਰੰਡੀ ਆਂ, ਵੀ ਮੇਰੇ ਤਾਂ ਕੋਈ ਹੈ ਨਹੀਂ ਅੱਗੇ ਪਿੱਛੇ, ਵੀ ਜੇ ਕੋਈ ਹੈਗਾ ਵੀ ਮੇਰੇ ਨਾਲ ਵਿਆਹ ਕਰਾਉਣਾ, ਮੈਨੂੰ ਕਿਸੇ ਦੀ ਦੱਸ ਪਾਓ ਭਾਈ, ਮੇਰੇ ਤਾਂ ਨਾ ਮਾਂ ਨਾ ਪਿਓ ਆ। ਉਹ ਕਹਿੰਦੇ ਵੀ ਹੈਗਾ ਤਾਂ ਵੀ ਅਸੀਂ ਤਾਂ ਚਾਰੇ ਛੜੇ ਆਂ, ਵੀ ਤੂੰ ਸਾਡੇ ਨਾਲ ਵਿਆਹ ਕਰਾ ਲਾ ਕਿਸੇ ਨਾਲ। ਅੱਛਾ। ਵੱਡਾ ਕਹਿੰਦਾ ਮੇਰੇ ਨਾਲ ਕਰਾ ਲਾ, ਛੋਟਾ ਕਹਿੰਦਾ ਐਂ ਕਿਵੇਂ ਮੇਰੇ ਨਾਲ ਕਰਾਊ। ਉਹ ਚਾਰੇ ਭਾਈ ਆਪਸ 'ਚ ਹੀ ਲੜ ਪਏ ਭਾਈ। ਅੱਛਾ। ਜਦੋਂ ਲੜ ਪਏ, ਉਹ ਕਹਿੰਦਾ ਵੀ ਐਂ ਕਰੋ, ਲੜੋ ਨਾ, ਆਪਾਂ ਬਾਪੂ ਕੋਲੇ ਚੱਲੋ। ਹੁਣ ਉਹਨਾਂ ਮੁੰਡਿਆਂ ਦੇ ਮਾਂ ਵੀ ਹੈ ਨਹੀਂ ਸੀ।
ਉਹ ਕਹਿੰਦਾ ਵੀ ਜਦੋਂ ਬਾਪੂ ਕੋਲੇ ਗਏ, ਬਾਪੂ ਕੋਲੇ ਜਾ ਕੇ ਕਹਿੰਦੇ, ਬਾਪੂ ਐਂ ਆ ਗੱਲ ਵੀ ਇਹਦੇ ਨਾਲ ਵਿਆਹ ਕਰਾਉਣਾ ਸੀ। ਇਹ ਕਹਿੰਦਾ ਮੇਰੇ ਨਾਲ ਕਰਾ, ਇਹ ਕਹਿੰਦਾ ਮੇਰੇ ਨਾਲ ਕਰਾ। ਕਹਿੰਦਾ ਐਂ ਕਰੋ ਯਾਰ, ਇਹਦਾ ਵਿਆਹ ਤੁਸੀਂ ਮੇਰੇ ਨਾਲ ਕਰੋ, ਤੁਹਾਨੂੰ ਮਾਂ ਮਿਲ ਜੂ, ਮੈਨੂੰ ਘਰ ਵਾਲੀ ਮਿਲ ਜੂ, ਨਾਲੇ ਤੁਹਾਡਾ ਕਲੇਸ਼ ਨਹੀਂ ਹੋਊ। ਹਾਂ। ਭਾਈ ਬੁੜੇ ਨੂੰ ਵਿਆਹਤੀ। ਹੁਣ ਜਦੋਂ ਬੈਠੇ ਨੇ, ਉਹ ਕਹਿੰਦੀ ਵੀ ਐਂ ਕਰੋ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਨਾਲੇ ਤਾਂ ਖੀਰ ਬਣਾ ਕੇ ਖਵਾਉਣੀ ਆ ਤੇ ਨਾਲੇ ਮੈਂ ਤੁਹਾਨੂੰ ਮਿੱਠੀਆਂ ਰੋਟੀਆਂ ਬਣਾ ਕੇ ਖਵਾਊਂ, ਵੀ ਤੁਸੀਂ ਦੁਕਾਨਾਂ ਤੇ ਜਾਓ, ਫਲਾਨੀ ਫਲਾਨੀ ਚੀਜ਼ ਲਿਆਓ। ਸਾਰਿਆਂ ਨੂੰ ਭਾਈ ਇੱਕ ਇੱਕ ਚੀਜ਼ ਗਿਣਾਤੀ, ਖੜਿਆ ਤੇ ਚਾਰੇ ਭਾਈ ਦੂਰ ਦੂਰ ਵਗ ਗਏ। ਹੁਣ ਘਰੇ ਬੁੜਾ ਤੇ ਉਹ ਜਿਹੜਾ ਬੰਦਾ ਬੁੜੀ ਬਣ ਕੇ ਆਇਆ ਸੀ, ਉਹ ਰਹਿ ਗਏ। ਮੁੰਡੇ ਤਾਂ ਚਾਰੇ ਵਗ ਗਏ ਦੂਰ ਦੂਰ ਦੁਕਾਨਾਂ ਤੇ। ਹੁਣ ਕੱਲਾ ਰਹਿ ਗਿਆ। ਜਦੋਂ ਉਹਨੇ ਤਾਂ ਭਾਈ ਡਾਂਗ ਚੱਕ ਲਈ, ਡਾਂਗ ਚੱਕ ਕੇ ਬੁੜਾ ਭੜਕਾਤਾ ਪੂਰਾ ਐਨ, ਮੌਰ ਸੇਕ ਤੇ ਉਹਦੇ ਗਿੱਟੇ ਗੋਡੇ ਕੁੱਟੇ ਵਧੀਆ, ਕੁੱਟ ਕੱਟ ਕੇ ਵਗ ਗਿਆ। ਜਦੋਂ ਆਖਿਆ ਵੀ ਇਹ ਆ ਕੇ ਮੁੰਡਿਆਂ ਨੇ ਵੀ ਲੈ ਬਾਪੂ ਖੰਡ, ਲੈ ਬਾਪੂ ਲੈਚੀਆਂ, ਲੈ ਖੀਰ ਬਣਾਈ ਐ ਨਵੀਂ, ਮਾਂ ਦੇ ਹੱਥੋਂ ਖਾਵਾਂਗੇ। ਉਹ ਕਹਿੰਦਾ, ਸਾਲਿਓ ਮਾਂ ਦਿਓ, ਉਹ ਤਾਂ ਬੰਦਾ ਸੀ, ਮੈਨੂੰ ਕੁੱਟ ਗਿਆ। ਉਹ ਤਾਂ ਭਾਈ ਮਾਰਨ ਮੱਥੇ ਤੇ ਹੱਥ ਵੀ ਯਾਰ ਕੁੱਟ ਗਿਆ ਬਾਪੂ ਨੂੰ, ਬੰਦਾ ਸੀ ਉਹ ਤਾਂ, ਬੁੜੀ ਨਹੀਂ ਸੀ, ਉਹ ਤਾਂ ਬੁੜੀ ਬਣ ਕੇ ਆਇਆ ਸੀ। ਹਾਂ। ਉਦੋਂ ਬਾਅਦ ਭਾਈ ਕੀ ਹੋਇਆ, ਉਹਨੂੰ ਲਈ ਜਾਣ ਮੰਜੇ ਤੇ ਪਾ ਕੇ ਨਾ ਬੰਦੇ ਨੂੰ, ਬੁੜੇ ਨੂੰ, ਚਾਰੇ ਮੁੰਡੇ ਲਈ ਜਾਣ, ਚਾਰਾਂ ਨੇ ਇੱਕ ਇੱਕ ਪਾਵੇ ਕੋਲੋਂ ਮੰਜਾ ਫੜਿਆ, ਰਾਹ 'ਚ ਤੁਰੇ ਜਾਣ। ਅੱਛਾ। ਹੁਣ ਉਹ ਜਦੋਂ ਕੁੱਟਿਆ ਬੁੜਾ, ਕੁੱਟਣ ਤੋਂ ਬਾਅਦ ਕਹਿੰਦਾ, ਲੈ ਗੌਰ ਰੱਖੀਂ, ਦੁਬਾਰੇ ਵੀ ਆਊਂ। ਹਾਂ। ਉਹ ਬੰਦਾ ਕਹਿੰਦਾ, ਮੈਂ ਦੁਬਾਰੇ ਵੀ ਆਊਂ, ਐਂ ਕਹਿ ਕੇ ਉਹ ਉੱਡ ਗਿਆ ਕੁੱਟ ਕੇ ਬੁੜੇ ਨੂੰ। ਹੁਣ ਜਦੋਂ ਗਾਹਾਂ ਚਾਰੇ ਮੁੰਡੇ ਬੁੜੇ ਦੇ ਉਹਨੂੰ ਲਈ ਜਾਂਦੇ ਨੇ, ਤੁਰੇ ਜਾਂਦੇ ਐ, ਰਾਹ 'ਚ ਭੇਡਾਂ ਵਾਲੇ ਨੂੰ ਸਿਖਾਤਾ ਉਹਨੇ ਬੰਦੇ ਨੇ। ਕਹਿੰਦਾ, ਐਂ ਕਰੀਂ, ਜਿਹੜੇ ਉਹ ਚਾਰ ਬੰਦੇ ਆਉਂਦੇ ਨਾ ਬੁੜੇ ਨੂੰ ਲਈ, ਉਹਨਾਂ ਨੂੰ ਇੱਕ ਗੱਲ ਕਹਿ ਦੀਂ, ਉਹਨਾਂ ਨੂੰ ਕਹਿ ਦੀਂ ਉਹੀ ਆ, ਐਂ ਕਹਿ ਕੇ ਉੱਡ ਜੀਂ, 5 ਰੁਪਈਏ ਦੂੰ ਕਹਿੰਦਾ। ਉਹ ਕਹਿੰਦਾ, ਲੈ ਇਹ ਕੀ ਔਖੀ ਗੱਲ ਆ, ਕਹਿ ਦੂੰ ਕਹਿੰਦਾ। ਉਹ ਜਦੋਂ ਜਮਾਂ ਨੇੜੇ ਜਿਹੇ ਆਏ ਨਾ ਭਾਈ ਉਹਦੇ, ਅੱਛਾ। ਭੇਡਾਂ ਵਾਲਾ ਕਹਿੰਦਾ ਉਹੀ ਐ, ਐਂ ਕਹਿ ਕੇ ਭੱਜ ਲਿਆ। ਅੱਛਾ। ਜਦੋਂ ਭੱਜ ਲਿਆ, ਮੁੰਡੇ ਤਾਂ ਧਰ ਕੇ ਬੁੜੇ ਦਾ ਮੰਜਾ ਉੱਥੇ ਭੇਡਾਂ ਵਾਲੇ ਦੇ ਮਗਰ ਪੈ ਗਏ ਵੀ ਇਹ ਤਾਂ ਉਹੀ ਹੈ ਜਿਹਨੇ ਬੁੜਾ ਕੁੱਟਿਆ, ਆਪਣਾ ਪਿਓ ਕੁੱਟਿਆ। ਹਾਂ। ਹੁਣ ਉਹ ਝਾੜੀਆਂ ਚੋਂ ਫੇਰ ਨਿਕਲਿਆ ਆ, ਜਿਹਨੇ ਕੁੱਟਿਆ ਸੀ, ਉਹ ਨਿਕਲ ਕੇ ਝਾੜੀਆਂ ਚੋਂ ਭਾਈ, ਉਹਨੇ ਫੇਰ ਕੁੱਟਿਆ ਬੁੜਾ ਦੂਜੀ ਵਾਰੀ। ਐਨ ਪੂਰੀ ਜਦੋਂ ਬੜੀਆ ਮਿੰਜ ਕੱਢਤੀ ਬੁੜੇ ਦੀ ਡਾਂਗ ਨਾਲ, ਉਦੋਂ ਬਾਅਦ ਫੇਰ ਭੱਜ ਗਿਆ ਉਹ। ਜਦੋਂ ਮੁੰਡੇ ਆਏ, ਮੁੰਡੇ ਕਹਿੰਦੇ, ਕਿਉਂ ਬਾਪੂ, ਉਹ ਤਾਂ ਫੜ ਲਿਆ ਸੀ, ਕਹਿੰਦੇ ਮਾੜੀ ਜਿਹੀ ਕੱਚੀ ਰਹਿ ਗਈ, ਬੰਦਾ ਉਹੀ ਸੀ ਜਿਹਨੇ ਤੈਨੂੰ ਕੁੱਟਿਆ ਸੀ। ਉਹ ਕਹਿੰਦਾ, ਸਾਲਿਓ, ਉਹ ਤਾਂ ਇੱਥੇ ਝਾੜੀਆਂ 'ਚ ਲੁਕਿਆ ਬੈਠਾ ਸੀ, ਮੈਨੂੰ ਤਾਂ ਦੁਬਾਰੇ ਕੁੱਟ ਗਿਆ। ਹਾਂ। ਹੁਣ ਉਹ ਦੁਬਾਰੇ ਵੀ ਕੁੱਟਿਆ ਬੁੜਾ, ਤੇ ਕੁੱਟਣ ਤੋਂ ਬਾਅਦ ਫੇਰ ਕਹਿ ਗਿਆ, ਕਹਿੰਦਾ ਫੇਰ ਵੀ ਆਊਂ। ਬੁੜਾ ਫੇਰ ਡਰੇ ਵੀ ਆਊ ਤੀਜੀ ਵਾਰੀ ਵੀ। ਹਾਂ। ਹੁਣ ਭਾਈ ਜਦੋਂ ਬੁੜੇ ਨੂੰ ਕਹਿੰਦੇ, ਛੱਡੋ ਖਹਿੜਾ, ਬੁੜੇ ਦਾ ਕੀ ਇਲਾਜ ਕਰਾਉਣਾ, ਇਹਨੂੰ ਕੋਈ ਮਾਰ ਜੂ ਰਾਹ 'ਚ। ਕਹਿੰਦਾ, ਇਹਨੂੰ ਘਰੇ ਹੀ ਲੈ ਚਲੋ। ਜਦੋਂ ਘਰੇ ਲੈ ਗਏ ਨਾ, ਉਹੀ ਬੰਦਾ ਤੀਜੀ ਵਾਰੀ ਵੈਦ ਬਣ ਕੇ ਆ ਗਿਆ, ਗਲੀਆਂ 'ਚ ਹੋਕਾ ਦਿੰਦਾ ਫਿਰੇ। ਅੱਛਾ। ਇਲਾਜ ਕਰਾ ਲਓ, ਗੁੱਝੀਆਂ ਸੱਟਾਂ ਦਾ ਇਲਾਜ ਕਰਾ ਲਓ। ਉਹਨਾਂ ਨੇ ਆਖਿਆ ਵੀ ਆਪਣੇ ਬਾਪੂ ਦਾ ਇਲਾਜ ਆਪਾਂ ਜੇ ਕਿਤੇ ਹੋਰ ਲਿਜਾਵਾਂਗੇ ਫੇਰ ਨਾ ਕੁੱਟ ਜੇ ਕਿਤੇ ਆ ਕੇ, ਵੀ ਆਪਾਂ ਘਰੇ ਹੀ ਇਲਾਜ ਕਰਾ ਲੈਂਦੇ ਆ। ਜਦੋਂ ਘਰੇ ਆ ਗਿਆ, ਬੁਲਾ ਲਿਆ, ਚਾਹ ਪਾਣੀ ਪਿਆਇਆ ਵੈਦ ਨੂੰ। ਹੁਣ ਵੈਦ ਕਿਹੜਾ ਸੀ? ਉਹੀ ਸੀ। ਉਹ ਤਾਂ ਬਦਲਾ ਲੈਂਦਾ ਫਿਰਦਾ ਸੀ ਵੀ ਸਾਡੇ ਨਾਲ ਠੱਗੀ ਮਾਰਤੀ ਇਹਨੇ।
ਜਦੋਂ ਭਾਈ ਚਾਹ ਪਾਣੀ ਪਿਆਇਆ, ਉਹ ਜਿੱਥੇ ਹੱਥ ਲਾਵੇ, ਉਹਨੂੰ ਪਤਾ ਸੀ ਵੀ ਕਿੱਥੇ ਕਿੱਥੇ ਸੱਟਾਂ ਮਾਰੀਆਂ ਨੇ ਮੈਂ, ਜਿੱਥੇ ਹੱਥ ਲਾਵੇ, ਕਿਉਂ ਇੱਥੇ ਐ? ਉਹ ਕਹਿੰਦਾ ਹਾਂ। ਹੁਣ ਡਾਂਗਾਂ ਤਾਂ ਅਸੀਂ ਨਹੀਂ ਲਾਈਆਂ ਸੀ। ਉਹਨਾਂ ਨੇ ਆਖਿਆ ਵੀ ਬੜਾ ਭੈੜਾ ਇਹ ਤਾਂ। ਉਹ ਕਹਿੰਦੇ ਵੀ ਵੈਦਾ ਤੂੰ, ਤੈਨੂੰ ਅਸੀਂ ਮੰਨ ਗਏ ਵੀ ਤੂੰ ਤਾਂ ਹੱਥ ਹੀ ਉੱਥੇ ਲਾਉਣਾ ਜਿੱਥੇ ਬਾਪੂ ਦਾ ਅੰਗ ਦੁਖਦਾ ਜਿਹੜਾ। ਗੋਡੇ ਤੇ ਲਾਇਆ ਹੱਥ, ਕਹਿੰਦਾ ਇੱਥੇ ਵੀ ਆ? ਉਹ ਕਹਿੰਦਾ ਹਾਂ ਹਾਂ ਹਾਂ, ਇੱਥੇ ਵੀ ਆ। ਕਹਿੰਦਾ ਭਾਈ ਉਹ ਤਾਂ ਮੰਨ ਗਏ, ਕਹਿੰਦੇ ਵੈਦ ਭਾਈ ਪੂਰਾ ਪਹੁੰਚਿਆ ਹੋਇਆ ਵੀ ਇਹਨੂੰ ਰਗ ਰਗ ਦਾ ਪਤਾ ਵੀ ਜਿੱਥੇ ਹੱਥ ਲਾਉਂਦਾ ਉੱਥੋਂ ਦੁਖਦਾ ਹੈ ਅੰਗ। ਉਹ ਕਹਿੰਦਾ ਵੀ ਐਂ ਕਰੋ, ਫਲਾਨੇ ਦਰਖਤ ਦੀ ਜੜ ਲਿਆਓ, ਫਲਾਨੀ ਚੀਜ਼ ਦੇ ਨਿੰਮ ਦੇ ਪੱਤੇ ਲਿਆਓ, ਟਕੋਰ ਕਰਾਂਗੇ। ਦੂਰ ਦੂਰ ਦਰਖਤ ਸੀ ਜਿਹੜੇ, ਉਹ ਗਿਣਿਆ ਤੇ ਉਹ ਤਾਂ ਭਾਈ ਚਾਰੇ ਜਾਣੇ ਫੇਰ ਵਾਗੇ ਸਮਾਨ ਲੈਣ। ਜਦੋਂ ਸਮਾਨ ਲੈਣ ਵਾਗੇ, ਉਹਨੇ ਭਰਾਵਾ ਕੱਲਾ ਰਹਿ ਗਿਆ ਬੁੜਾ। ਤੀਜੀ ਵਾਰੀ ਫੇਰ ਬੁੜਾ ਕੁੱਟਿਆ, ਬੁੜੇ ਦੀ ਫੇਰ ਮਿੰਜ ਕੱਢਤੀ। ਉਹ ਬੁੜਾ ਕਹਿੰਦਾ ਮੈਨੂੰ ਐਂ ਤਾਂ ਦੱਸ ਦੇ ਮੈਨੂੰ ਕੁੱਟਦਾ ਕਿਉਂ ਐ? ਕਹਿੰਦਾ ਮੈਂ ਤਾਂ ਤੂੰ ਤਿੰਨ ਵਾਰੀ ਕੁੱਟਤਾ। ਉਹ ਕਹਿੰਦਾ ਕੁੱਟਿਆ ਨਹੀਂ, ਕਹਿੰਦਾ ਤੈਨੂੰ ਮੈਂ ਹੋਰ ਵੀ ਕੁੱਟੂੰ। ਕਹਿੰਦਾ ਫੇਰ ਵੀ ਆਊਂ? ਕਹਿੰਦਾ ਖੜ ਜਾ, ਫੇਰ ਨਾ ਆਈਂ। ਕਹਿੰਦਾ ਮੈਨੂੰ ਗੱਲ ਦੱਸ ਦੇ ਕੀ ਆ। ਕਹਿੰਦਾ ਗੱਲ ਤਾਂ ਐ ਹੈ, ਕਹਿੰਦਾ ਤੇਰੇ ਮੁੰਡਿਆਂ ਨੇ ਲਾਈ ਆ ਠੱਗੀ, ਮੇਰਾ ਵੱਛਾ ਕੱਟਾ ਕਹਿ ਕੇ ਖਰੀਦ ਲਿਆ। ਹੈ ਤਾਂ ਵੱਛਾ ਸੀ, ਕੱਟਾ ਕਹਿ ਕੇ ਸਸਤਾ ਖਰੀਦ ਕੇ ਤੇ ਨੋਟ ਵੀ ਨਕਲੀ ਦੇ ਗਏ, 5 ਰੁਪਏ ਵੀ ਨਕਲੀ ਦੇ ਗਏ। ਕਹਿੰਦਾ ਮੈਂ ਤਾਂ ਬਦਲਾ ਲੈਣਾ ਹੈ। ਕਹਿੰਦਾ ਆਊਂ ਦੁਬਾਰੇ ਵੀ? ਉਹ ਕਹਿੰਦਾ ਦੁਬਾਰੇ ਨਾ ਆਈਂ, 5 ਰੁਪਈਆਂ ਦੀ ਠੱਗੀ ਲਾਈ ਆ, ਆਹ ਚੱਕ 20 ਰੁਪਏ। ਕਹਿੰਦਾ ਖਹਿੜਾ ਛੱਡ ਦੇ। ਜਦੋਂ ਆਏ ਮੁੰਡਿਆਂ ਨੇ ਮੰਗੀ ਮਾਫੀ, ਕਹਿੰਦੇ ਗਲਤੀ ਹੋ ਗਈ, ਮੁੜ ਕੇ ਕਿਸੇ ਨਾਲ ਠੱਗੀ ਨਹੀਂ ਲਾਉਂਦੇ। ਕਈ ਵਾਰੀ ਬਾਈ ਚੋਰਾਂ ਨੂੰ ਮੋਰ ਵੀ ਪੈ ਜਾਂਦਾ, ਠੱਗਾਂ ਨਾਲ ਵੀ ਠੱਗੀ ਹੋ ਜਾਂਦੀ ਹੈ।